ਇੱਕ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਿੰਨ ਸਾਲਾਂ ਬੱਚਾ ਏਕਮ, ਜਿਸ ਦੀ ਪਾਣੀ ਵਾਲੀ ਡਿੱਗੀ ਦੇ ਵਿੱਚ ਡੁੱਬਣ ਦੇ ਕਾਰਨ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਏਕਮ ਆਪਣੇ ਮਾਪਿਆਂ ਦਾ ਇਕੱਲਾ ਪੁੱਤ ਸੀ, ਤਿੰਨ ਸਾਲ ਦੀ ਉਮਰ ਸੀ ਤੇ ਨਾਨਾ ਨਾਨੀ ਦੇ ਘਰ ਗਿਆ ਹੋਇਆ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਬੱਚਾ ਖੇਡ ਰਿਹਾ ਸੀ ਤੇ ਜਦ ਕਾਫੀ ਸਮਾਂ ਪਰਿਵਾਰਕ ਮੈਂਬਰਾਂ ਨੇ ਦੇਖਿਆ ਕਿ ਬੱਚਾ ਦਿਖਾਈ ਨਹੀਂ ਦੇ ਰਿਹਾ, ਤਾਂ ਉਹਨਾਂ ਦੇ ਵੱਲੋਂ ਭਾਲ ਕੀਤੀ ਜਾਂਦੀ ਹੈ ਤੇ ਜਦ ਪਾਣੀ ਵਾਲੀ ਡਿੱਗੀ ਵੇਖੀ ਜਾਂਦੀ ਹੈ ਤਾਂ ਬੱਚਾ ਉਸ ਦੇ ਵਿੱਚ ਮੌਜੂਦ ਸੀ, ਤਾਂ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਵਾਬ ਦੇ ਦਿੱਤਾ ਜਾਂਦਾ, ਤਾਂ ਸਰਕਾਰੀ ਹਸਪਤਾਲ ਦੇ ਵਿੱਚ ਲਾ- ਲਿਜਾਇਆ ਜਾਂਦਾ ਤਾਂ ਉੱਥੇ ਡਾਕਟਰਾਂ ਦੇ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਤਿੰਨ ਸਾਲਾਂ ਦਾ ਏਕਮ ਮਾਪਿਆਂ ਦਾ ਇਕੱਲਾ ਪੁੱਤ ਸੀ, ਜੋ ਆਪਣੇ ਨਾਨਾ ਨਾਨੀ ਦੇ ਘਰ ਗਿਆ ਹੋਇਆ ਸੀ ਤੇ ਪਾਣੀ ਵਾਲੀ ਡਿੱਗੀ ਹੈ ਜੋ ਉਸ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਡਿੱਗੀ ਦਾ ਢੱਕਣ ਨਹੀਂ ਸੀ, ਜਿਸ ਦੇ ਕਾਰਨ ਇਹ ਮੌਤ ਹੋ ਚੁੱਕੀ ਹੈ ਬੱਚੇ ਦੀ। ਤਾਂ ਐਸਾ ਜੇਕਰ ਤੁਹਾਡੇ ਘਰ ਵੀ ਡਿੱਗੀ ਆ ਤਾਂ ਧਿਆਨ ਰੱਖਿਆ ਕਰੋ, ਬੱਚਿਆਂ ਦਾ ਖਿਆਲ ਰੱਖਿਆ ਕਰੋ ਕਿ ਕੋਈ ਵੀ ਅਜਿਹਾ ਹਾਦਸਾ ਨਾ ਵਾਪਰੇ। ਤਾਂ ਇਹ ਜੋ ਤੁਹਾਨੂੰ ਦੱਸ ਦਈਏ ਕਿ ਹਾਦਸਾ ਇਹ ਅਬੋਹਰ ਤੋਂ ਸਾਹਮਣੇ ਆ ਰਿਹਾ ਤੇ ਜੋ ਪਰਿਵਾਰਕ ਇਸ ਦੇ ਮਾਤਾ ਪਿਤਾ ਸਨ ਉਹ ਮਲੋਟ ਰਹਿ ਰਹੇ ਸਨ। ਤਾਂ ਇਹ ਜੋ ਆਪਣੇ ਨਾਨਾ ਨਾਨੀ ਘਰ ਗਿਆ ਹੋਇਆ ਸੀ, ਤਿੰਨ ਸਾਲਾਂ ਦਾ ਮਾਸੂਮ ਬੱਚਾ ਸੀ ਜਿਸ ਦਾ ਨਾਮ ਏਕਮ ਸੀ, ਤਾਂ ਉਸਦੀ ਪਾਣੀ ਵਿੱਚ ਡੁੱਬਣ ਕਾਰਨ ਮੌਤ ਹੋ ਚੁੱਕੀ ਹੈ।
ਏਕਮ ਸੀ ਨਾ?
ਏਕਮ ਕੇ ਕਰਮ ਸਿੰਘ।
ਏਕਮ ਹੈ, ਏਕਮ।
ਏਕਮ ਸੀ।
ਏਕਮ ਸਿੰਘ ਹੈ ਬੱਚੇ ਦਾ ਨਾਮ?
ਹਾਂਜੀ ਹਾਂਜੀ।
ਕਿੰਨੀ ਉਮਰ ਹੈ ਬੱਚੇ ਦੀ?
ਤਿੰਨ ਕੁ ਸਾਲ ਹੈਗੀ ਆ ਤੇ ਬਰੋਡਡ ਸੀ ਆਪਣੇ ਕੋਲ ਜਦੋਂ ਆਇਆ।
ਕੀ ਹੋਇਆ ਕਿਵੇਂ ਹਾਦਸਾ ਜੀ?
ਉਹ ਘਰੇ ਡਿੱਗ ਪਿਆ ਸੀ ਪਾਣੀ ਦੀ ਡਿੱਗੀ 'ਚ।
ਤੇ
ਸਰ, ਘਰਾਂ ਦੇ ਵਿੱਚ ਇਸ ਤਰ੍ਹਾਂ ਦੀ ਡਿੱਗੀਆਂ ਕਾਫੀ ਹੈਗੀਆਂ, ਪਹਿਲੇ ਵੀ ਕਾਫੀ ਸਾਰੇ ਹਾਦਸੇ ਹੋ ਗਏ, ਕੁਝ ਅਪੀਲ ਕਰਨਾ ਚਾਹੋਗੇ ਜੀ?
ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ, ਛੋਟੇ ਬੱਚੇ ਹੁੰਦੇ ਆ।
ਖੇਡਦੇ ਖੇਡਦੇ ਡਿੱਗ ਜਾਂਦੇ। ਸਰ, ਇੱਥੇ ਕਿਵੇਂ ਆਇਆ ਸੀ ਇਹ?
ਇਹ ਕਿੰਨ ਕਿੰਨੀ ਦੇਰ ਰਿਹਾ ਬੱਚਾ, ਮਤਲਬ ਪਾਣੀ ਦੇ ਅਨੁਮਾਨ ਤੁਹਾਡੇ ਮੁਤਾਬਕ?
ਦਸ ਕੁ ਮਿੰਟ ਕਹਿੰਦੇ ਆ, ਦਸ ਮਿੰਟ ਡੁੱਬਿਆ ਰਿਹਾ।
ਡੁੱਬਿਆ ਰਿਹਾ। ਤੇ ਇਸ ਕਰਕੇ ਸੀਤੋ ਦੇ ਵੀ ਹਸਪੀਟਲ 'ਚ ਨਹੀਂ
ਕਿਸੇ ਨੇ ਕੋਈ ਧਿਆਨ
ਹਾਂ, ਉਹ
ਲਾਪਰਵਾਹੀ ਹੋਈ, ਉੱਥੇ ਸਹੀ ਢੰਗ ਨਾਲ ਟ੍ਰੀਟਮੈਂਟ ਨਹੀਂ ਕੀਤਾ ਗਿਆ ਕੁਛ?
ਉਹਨਾਂ ਨੇ ਭੇਜਤਾ ਸੀ, ਕਹਿੰਦਾ ਉੱਥੇ ਸਿਵਲ ਹਸਪੀਟਲ ਅਬੋਹਰ ਲੈ ਜਾਓ।
ਐਵੇਂ ਨਹੀਂ।
ਤੁਹਾਡੇ ਕੋਲ ਬਰੋਡਡ ਹੀ ਆਇਆ ਸੀ?
ਹਾਂਜੀ ਹਾਂਜੀ, ਇੱਥੇ ਆਇਆ ਜਦੋਂ ਬਰੋਡਡ ਹੈਗਾ ਸੀ।
ਠੀਕ।
ਕੀ ਕੀ ਨਾਮ ਹੈ ਬੱਚੇ ਦਾ?
अबोहर की ये आज एक बड़ी ही घटना है, जब कोई परिवार में कोहराम मचा हुआ है। बताया जाता है कि ये लड़का मलोट का है, एकम सिंह इसका नाम है, तीन साल का था और यहाँ रामपुरा नारायणपुरा अपने नानी के घर पिछले दो तीन दिनों से आया हुआ था। तो बच्चे के जो परिजन है ना यहाँ रामपुरा नारायणपुर, उनका कहना है ये बच्चा खेलता खेलता पानी की डिग्गी घर में बनी उसमें गिर गया। जब बच्चे की तलाश की गई तो बच्चा नहीं मिला, तो डिग्गी में झाँक के देखा तो बच्चे को बाहर निकाला गया और परिवार वालों ने मतलब कोहराम मच गया और तुरंत बच्चे को ये सीतो के अस्पताल में लेके आए। बच्चों के परिवार के अनुसार भी वहाँ के डॉक्टरों ने अच्छी तरह से इसका ट्रीटमेंट नहीं किया, जिस कारण वहाँ भी देरी हुई। उसके बाद इसको अबोहर के सरकारी अस्पताल में भर्ती कराया गया, जहाँ डॉक्टर संदीप द्वारा इसको बच्चे को मृत घोषित कर दिया गया। परिजनों को बच्चों का मृत घोषित का पता लगते ही उनके अंदर एक शोक की लहर दौड़ गई और उसके जो नानका परिवार उनका बहुत ही बुरा हाल।
ਠੀਕ।